ਨਮਸਕਾਰ ਦੋਸਤੋ, ਅੱਜ Punjab news ਦੀ ਟੀਮ ਪਹੁੰਚੀ ਹੈ ਕਿ ਨਗਰ ਕੌਂਸਲ ਹਰਿਆਣਾ ਵਿਖੇ, ਜਿੱਥੇ ਸਫਾਈ ਕਰਮਚਾਰੀ ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ 5 ਦਿਨਾਂ ਤੋਂ ਹੜਤਾਲ ਤੇ ਬੈਠੇ ਹੋਏ ਆ, ਜਿਹਦੇ ਕਾਰਨ ਹਰਿਆਣੇ ਦੇ ਵਿੱਚ ਸਫਾਈ ਦਾ ਕੰਮ ਮੁਕੰਮਲ ਬੰਦ ਹੋਇਆ ਤੇ ਥਾਂ ਥਾਂ ਗੰਦਗੀ ਫੈਲ ਰਹੀ ਹੈ, ਥਾਂ ਥਾਂ ਕੂੜਿਆਂ ਦੇ ਢੇਰ ਲੱਗੇ ਹੋਏ ਆ। ਆਓ ਅੱਜ ਇਹਨਾਂ ਤੋਂ ਜਾਣਦੇ ਕਿ ਉਹਨਾਂ ਦੀਆਂ ਕੀ ਕੀ ਸਮੱਸਿਆਵਾਂ ਹਨ, ਜਿਹਦੇ ਕਰਕੇ ਅੱਜ ਇਹਨਾਂ ਨੂੰ ਮੁਕੰਮਲ 5 ਦਿਨਾਂ ਤੋਂ ਹੜਤਾਲ ਤੇ ਬੈਠਣਾ ਪਿਆ ਹੈ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਹਾਂਜੀ ਸਰ, ਕੀ ਨਾਮ ਤੁਹਾਡਾ ਹੈ?
ਸਰ, ਰਮਨ ਕੁਮਾਰ ਪ੍ਰਧਾਨ ਜੀ।
ਤੇ ਕੀ ਸਮੱਸਿਆ ਹੈਗੀ ਜਿਹੜਾ ਤੁਹਾਨੂੰ ਅੱਜ ਜਿਹੜਾ ਹੈਗਾ ਧਰਨੇ ਤੇ ਬੈਠਣਾ ਪਿਆ?
ਸਰ, ਅੱਜ ਧਰਨੇ ਤੇ ਸਾਡੇ 5 ਦਿਨ ਹੋ ਗਏ ਆ। ਸਾਡੇ ਤੋਂ ਨਾ ਕੋਈ ਮੰਤਰੀ ਸਾਹਿਬ, ਨਾ ਪ੍ਰਧਾਨ ਸਾਹਿਬ, ਨਾ ਈਓ ਸਾਹਿਬ, ਕੋਈ ਵੀ ਕਮੇਟੀ ਦਾ ਮੁਲਾਜ਼ਮ ਜਾਂ ਕੋਈ ਵਰਕਰ ਸਾਡੇ ਨਾਲ ਕੋਈ ਨਹੀਂ ਇਸ ਟਾਈਮ। ਸਾਡੇ ਮੰਤਰੀ ਸਾਹਿਬ ਨੂੰ ਪਤਾ ਨਹੀਂ ਵੋਟਾਂ ਲੈਣ ਦਾ ਪਤਾ ਵਾ, ਪਰ ਇੱਥੇ ਆਉਣ ਦਾ ਨਹੀਂ ਪਤਾ ਜੀ।
ਤੇ ਕੀ ਮੰਗਾਂ ਕੀ ਹੈਗੀਆਂ ਤੁਹਾਡੀਆਂ?
ਸਾਡੀਆਂ ਸਰ ਮੰਗਾਂ ਇਹ ਆ, ਇੱਕ ਤਾਂ ਜਿਹੜਾ ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ, ਠੀਕ ਹੈ ਜੀ। ਇੱਕ ਜਿਹੜੀ ਆ ਇਹਨਾਂ ਨੇ ਲਾਗੂ ਕੀਤਾ ਵਾ ਨਵੀਂ ਸਕੀਮ, ਠੇਕੇਦਾਰ ਦਿੱਲੀ ਵਾਲਿਆਂ ਨੂੰ ਠੇਕਾ ਦੇ ਦਿੱਤਾ ਵਾ ਜੀ। ਉਹਦੇ ਵਿੱਚ ਸਾਰੇ ਜਿੰਨੇ ਵੀ ਸਫਾਈ ਸੇਵਕ ਕਹਿੰਦੇ ਮਤੇ ਪਾਓ ਕਮੇਟੀਆਂ ਵਿੱਚ, ਜਿੰਨੇ ਮੁਲਾਜ਼ਮ ਆ ਠੇਕੇਦਾਰੀ ਵਿੱਚ ਲਿਆਓ ਇਹਨਾਂ ਨੂੰ।
ਠੀਕ ਹੈ ਜੀ।
ਹਾਂਜੀ।
ਤੁਹਾਡਾ ਇਹ ਜਿਹੜੇ ਕਾਨੂੰਨ ਲਿਆ ਰਹੇ ਆ ਕਿ ਦਿੱਲੀ ਤੋਂ ਪ੍ਰਾਈਵੇਟ ਕੰਪਨੀ ਨੂੰ ਠੇਕਾ ਦਿੱਤਾ ਤੁਹਾਡੇ ਵੱਲੋਂ ਸਖਤ ਵਿਰੋਧ ਕੀਤਾ ਜਾ ਰਿਹਾ।
ਠੇਕਾ ਦਿੱਤਾ ਜਾ ਰਿਹਾ। ਹਾਂਜੀ, ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਕੰਮ ਕਰਦੇ ਨੂੰ ਸਰ?
ਸਰ, ਸਾਨੂੰ 15-15, 20-20 ਸਾਲ ਹੋ ਗਏ ਲੱਗਿਆਂ ਨੂੰ।
ਤੇ ਅਜੇ ਤੱਕ ਤੁਹਾਨੂੰ ਕੰਮ ਤੇ ਯਾਨੀ ਕਿ ਪੱਕਾ ਨਹੀਂ ਕੀਤਾ ਇਹਨਾਂ ਨੇ, ਹਨਾ?
ਸਰ, ਹਜੇ ਤੱਕ ਕੋਈ, ਜਿੰਨੀਆਂ ਵੀ ਸਰਕਾਰਾਂ ਆਈਆਂ, ਕਿਸੇ ਸਰਕਾਰ ਨੇ ਸਾਡੀ ਬਾਤ ਹੀ ਨਹੀਂ ਪੁੱਛੀ ਅਜੇ ਤੱਕ ਜੀ।
ਤੇ ਪੰਜਾਬ ਸਰਕਾਰ ਜਿਹੜੀ ਆਈ ਸੀ 22 ਦੇ ਵਿੱਚ ਇਲੈਕਸ਼ਨ ਜਿੱਤ ਕੇ, ਇਹਨਾਂ ਨੇ ਕਿਹਾ ਸੀਗਾ ਕਿ ਯਾਨੀ ਕਿ ਆਪਾਂ 22 ਦੇ ਇਲੈਕਸ਼ਨ ਜਦੋਂ ਜਿੱਤਾਂਗੇ, ਕਿਸੇ ਵੀ ਠੇਕੇਦਾਰੀ ਜਿਹੜੀ ਹੈਗੀ ਆ ਉਹਨੂੰ ਬੰਦ ਕਰਾਂਗੇ, ਆਪਾਂ ਠੇਕੇ ਤੇ ਕੋਈ ਭਰਤੀ ਨਹੀਂ ਕਰਾਂਗੇ। ਤਾਂ ਤੁਹਾਨੂੰ 20-20 ਸਾਲ ਹੋ ਚੁੱਕੇ ਆ, ਤੁਹਾਡੀ ਨਾ ਤਾਂ ਸਰਕਾਰ ਵੱਲੋਂ ਤਨਖਾਹ ਵਧਾਈ ਗਈ ਆ ਤੇ ਨਾ ਹੀ ਕੋਈ ਅੱਗੇ ਤੁਹਾਡਾ ਜਿਹੜਾ ਹੈਗਾ ਉਹ ਕੋਈ ਉਪਰਾਲਾ ਕੀਤਾ ਜਾ ਰਿਹਾ ਕਿ ਤੁਹਾਨੂੰ ਯਾਨੀ ਕਿ ਤਨਖਾਹ ਵਧਾਈ ਜਾਵੇ ਜਾਂ ਪੱਕੇ ਕੀਤਾ ਜਾਵੇ ਨਾ।
ਸਰ ਦੇਖੋ, ਸਾਡੇ ਹਲਕੇ ਦੇ ਐਮਐਲਏ ਸਾਹਿਬ ਮੰਤਰੀ ਸਾਹਿਬ ਬਣ ਗਏ ਆ, ਪਰ ਸਾਡੀ ਕੋਈ ਖਬਰ ਨਹੀਂ, ਕੁਛ ਨਹੀਂ, ਨਾ ਸਾਡੇ ਤੋਂ ਇੱਥੇ ਆਏ ਇੱਕ ਵਾਰੀ ਵੀ। ਉਹਨਾਂ ਦਾ ਇੱਥੇ ਮੈਂ ਉੱਦਾਂ ਦੇਖਦਾ ਪਾਰਟੀ ਵਰਕਰ ਉਹਨਾਂ ਦੇ ਇੰਨੇ ਘੁੰਮਦੇ ਆ, ਪਾਰਟੀ ਵਰਕਰ ਕੀ ਇੱਥੇ ਕੋਈ ਐਮਸੀ ਨਹੀਂ ਵੜਿਆ ਅੱਜ ਤੱਕ ਜੀ। ਪ੍ਰਧਾਨ ਜੀ ਤਾਂ ਕਹਿੰਦੇ ਜਦੋਂ ਕੋਈ ਕੰਮ ਹੋਵੇ, ਉੱਦਾਂ ਕਮੇਟੀ 'ਚ ਬਿੱਲ ਕਢਾਉਣਾ ਹੋਵੇ, ਫਿਰ ਮਿੰਟੋਂ ਪਹਿਲਾਂ ਆ ਜਾਣਾ ਵਾ। ਜਦੋਂ ਕੋਈ ਸਾਡੀ ਇਹ ਤਨਖਾਹ ਦਾ ਕੰਮ ਆ ਜਾਂ ਕੋਈ ਸਾਡਾ ਕੰਮ ਆ, ਤਾਂ ਉਦੋਂ ਕਹਿੰਦੇ ਬਿਮਾਰ ਆ ਅਸੀਂ।
ਯਾਨੀ ਕਿ ਤੁਹਾਡਾ ਕਹਿਣਾ ਇਹ ਹੈਗਾ ਕਿ ਜਦੋਂ ਆਮ ਆਦਮੀ ਪਾਰਟੀ ਦੇ ਕਿਸੇ ਵੀ ਨੁਮਾਇੰਦੇ ਨੇ ਇੱਥੇ ਆਉਣਾ ਹੋਵੇ ਤਾਂ ਉਦੋਂ ਇਹਨਾਂ ਦੇ ਜਿਹੜੇ ਵੀ ਇਹਨਾਂ ਦੇ ਉਪਾਏਦਾਰ ਬੰਦੇ ਹੈਗੇ ਇਕੱਠੇ ਹੋ ਜਾਂਦੇ ਆ।
ਇਕੱਠੇ ਹੋ ਜਾਂਦੇ ਆ ਜੀ।
ਜਦੋਂ ਹਰਿਆਣੇ ਦੇ ਵਿੱਚ ਕਿਸੇ ਦੀ ਸਮੱਸਿਆ ਆਉਂਦੀ ਹੈ ਤਾਂ ਕੋਈ ਵੀ ਨੇੜੇ ਤੁਹਾਨੂੰ ਦਿਖਾਈ ਨਹੀਂ ਦਿੰਦਾ ਨਾ।
ਸਰ, ਕੋਈ ਲਾਗੇ ਨਹੀਂ ਲੱਗਦਾ ਪਿਆ। ਉਹ ਤਾਂ ਪਾਰਟੀ ਵਰਕਰ ਇੱਥੇ 15-20 ਘੁੰਮਦੇ ਰਹਿੰਦੇ ਆ ਜੀ। ਆ ਬਾਬਾ ਜੀ ਹੋ ਗਏ, ਆ ਮੁੰਡਾ ਸ਼ੁਭਮ ਮੈਂਗੀ ਹੋ ਗਿਆ, ਹੋਰ ਆਲੇ ਦੁਆਲੇ ਜਿੰਨੇ ਵੀ ਸਾਰੇ ਜਦੋਂ ਮੰਤਰੀ ਸਾਹਿਬ ਨੇ ਆਉਣਾ, ਉਦੋਂ ਇੱਥੇ ਦੇਖਿਓ 40 ਜਣੇ ਇਕੱਠੇ ਹੋਣੇ ਆ ਜੀ।
ਠੀਕ ਹੈ, ਸਮੱਸਿਆ ਵੇਲੇ ਕੋਈ ਨਹੀਂ ਆਉਂਦਾ?
ਸਮੱਸਿਆ ਵੇਲੇ ਕੋਈ ਨਹੀਂ ਆਉਂਦਾ ਜੀ।
ਤੇ ਕੀ ਮੰਗ ਕੀ ਕਰਦੇ ਸਰਕਾਰ ਤੋਂ?
ਸਰ, ਮੰਗ ਇਹੀ ਕਰਦੇ ਆ ਕਿ ਇੱਕ ਤਾਂ ਸਾਡੀ ਤਨਖਾਹ ਵਧਾਈ ਜਾਵੇ, ਇੱਕ ਸਾਨੂੰ ਸਾਰਿਆਂ ਨੂੰ ਪੱਕੇ ਕੀਤਾ ਜਾਵੇ ਜੀ।
ਠੀਕ ਹੈ, ਜੇ ਸਰਕਾਰ ਤੁਹਾਨੂੰ ਪੱਕੇ ਨਹੀਂ ਕਰਦੀ ਜਾਂ ਤੁਹਾਡੀਆਂ ਮੰਗਾਂ ਨਹੀਂ ਮੰਨਦੀ, ਤੁਹਾਡਾ ਅਗਲਾ ਕਦਮ ਕੀ ਹੋਊਗਾ?
ਸਰ, ਆਪਣਾ ਅਗਲਾ ਕਦਮ ਇਹ ਹੈ, 5 ਦਿਨ ਹੋ ਗਏ ਹੜਤਾਲ ਤੇ ਬੈਠੇ ਨੂੰ। ਜੇ ਅਸੀਂ ਆ ਸੋਮ ਮੰਗਲਵਾਰ ਤੱਕ ਵੇਟ ਕਰਨੇ, ਨਹੀਂ ਤਾਂ ਆਪਾਂ ਪੁਤਲੇ ਲੂਗੇ ਜੀ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਿਛਲੇ 5 ਦਿਨਾਂ ਤੋਂ ਸਫਾਈ ਕਰਮਚਾਰੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਕੀਤੀ ਹੋਈ ਆ, ਜਿਸ ਕਾਰਨ ਪੂਰੇ ਹਰਿਆਣਾ ਸ਼ਹਿਰ ਦੇ ਵਿੱਚ ਪੂਰੀ ਤਰ੍ਹਾਂ ਜਿਹੜੀ ਹੈਗੀ ਆ ਸਫਾਈ ਦਾ ਕੰਮ, ਕੂੜਾ ਕਰਕਟ ਦਾ ਜਿਹੜਾ ਕੰਮ ਆ, ਕੂੜਾ ਚੱਕਣਾ ਸਫਾਈ ਕਰਮਚਾਰੀਆਂ ਦਾ ਮੁਕੰਮਲ ਬੰਦ ਹੋਇਆ ਆ। ਸਫਾਈ ਜਿਹੜੀ ਹੈਗੀ ਆ 5 ਦਿਨਾਂ ਤੋਂ ਨਹੀਂ ਹੋ ਰਹੀ, ਨਾ ਹੀ ਘਰਾਂ ਦਾ ਕੂੜਾ ਚੱਕਿਆ ਜਾ ਰਿਹਾ ਤੇ ਜਿਸ ਕਾਰਨ ਹਰਿਆਣਾ ਸ਼ਹਿਰ ਦੇ ਵਿੱਚ ਪੂਰੀ ਗੰਦਗੀ ਫੈਲ ਰਹੀ ਆ। ਤੇ ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਹਰਿਆਣਾ ਦੇ ਵਿੱਚ ਜਿਹੜੇ ਕੂੜੇ ਦੇ ਢੇਰ ਲੱਗੇ ਹੋਏ ਆ, ਨਗਰ ਕੌਂਸਲ ਵੱਲੋਂ ਜਿਹੜੇ ਕੂੜਾ ਚੱਕਦੇ ਸੀਗੇ ਕਰਮਚਾਰੀ, ਨਹੀਂ ਚੱਕਣ ਦੇ ਕਾਰਨ ਜਿਹੜੇ ਢੇਰ ਲੱਗੇ ਆ, ਉਹ ਵੀ ਦਿਖਾ ਦਿੱਤੇ ਜਾਣ।